ਹਾਂਜੀ ਬਾਬਾ ਜੀ, ਇਹ ਬੱਸਾਂ ਜਾ ਰਹੀਆਂ, ਇਹ ਕਿੱਥੇ ਜਾ ਰਹੀਆਂ, ਇਹਦੇ ਬਾਰੇ ਦੱਸੋ।
ਸਭ ਤੋਂ ਪਹਿਲਾਂ ਬੋਲੀਏ ਭਗਵਾਨ valmiki ਮਹਾਰਾਜ ਕੀ ਜੈ। Patiala ਜੀਵਨ ਨਗਰ ਤੋਂ ਚੱਲ ਕੇ ਜਿਹੜੀ ਇੱਥੇ ਕਮੇਟੀ ਹੈ, ਚੇਅਰਮੈਨ ਸਾਹਿਬ ਨੇ, ਜਿੰਨੇ ਸਾਥੀ ਨੇ ਧਰਮ ਪ੍ਰਚਾਰ ਵਾਲੇ, ਉਹਨਾਂ ਦੇ ਉਪਰਾਲੇ ਸਦਕਾ ਭਗਵਾਨ valmiki ਮਹਾਰਾਜ ਜੀ ਦੇ ਦਰਸ਼ਨ ਕਰਨ ਵਾਸਤੇ ਉਹਨਾਂ ਦੇ ਤਪ ਸਥਾਨ ਤੇ ਅੰਮ੍ਰਿਤਸਰ ਵਿਖੇ ਜਿਹੜੀਆਂ ਬੱਸਾਂ ਰਵਾਨਾ ਹੋ ਰਹੀਆਂ, ਇਹ ਸਾਰਾ ਨਗਰ ਲੱਖ ਲੱਖ ਵਧਾਈ ਦਾ ਪਾਤਰ ਹੈ, ਕਿਉਂਕਿ ਆਪਣੇ ਰਹਿਬਰਾਂ ਦੀ, ਆਪਣੇ ਕੌਮ ਦੇ ਜਿਹੜੇ ਵਾਰਸ ਹੁੰਦੇ ਆ, ਉਹਨਾਂ ਦੇ ਸਰਮਾਇਆ ਸੰਭਾਲ ਕੇ ਰੱਖਣਾ ਕੌਮ ਦੀ ਆਉਣ ਵਾਲੀ ਪੀੜ੍ਹੀਆਂ ਦਾ ਫਰਜ਼ ਬਣਦਾ। ਉਸੇ ਨਕਸ਼ੇ ਕਦਮ ਤੇ ਚੱਲਦੇ ਹੋਏ ਚੇਅਰਮੈਨ ਸਾਹਿਬ ਨੇ, ਪ੍ਰਧਾਨ ਜੀ ਨੇ, ਸਾਰੇ ਜਣਿਆਂ ਨੇ ਭਗਵਾਨ valmiki ਜੀ ਮਹਾਰਾਜ ਤੀਰਥ ਸਥਾਨ ਤੇ ਜਾ ਕੇ ਨਤਮਸਤਕ ਹੋਣ ਦਾ ਜਿਹੜਾ ਨਿਰਣੈ ਲਿਆ। ਸਮੁੱਚੇ ਪੰਜਾਬ ਨੂੰ ਜਿੱਥੇ ਜਿੱਥੇ ਵੀ ਕੋਈ ਬੈਠਾ ਹੈ, ਜੋ ਸ਼੍ਰੀ ਰਾਮ ਭਗਵਾਨ ਨੂੰ ਮੰਨਦਾ, ਜੋ ਰਮਾਇਣ ਨੂੰ ਮੰਨਦਾ, ਸਮੁੱਚੇ ਸਨਾਤਨੀਆਂ ਦਾ, ਸਾਰੇ ਲੋਕਾਂ ਦਾ ਫਰਜ਼ ਬਣਦਾ ਹੈ ਵੀ ਅਸੀਂ ਸਮੁੱਚਾ ਪੰਜਾਬ ਉੱਥੇ ਜਾ ਕੇ ਨਤਮਸਤਕ ਹੋਈਏ ਤੇ ਆਪਣੀਆਂ ਆਉਣ ਵਾਲੀਆਂ ਨਸਲਾਂ ਤੇ ਫਸਲਾਂ ਦੀ ਜਿਹੜੀ ਰਖਵਾਲੀ ਤਾਂ ਹੀ ਕੀਤੀ ਜਾ ਸਕਦੀ ਜੇ ਧਰਮ ਤੇ ਚੱਲਾਂਗੇ, ਧਰਮ ਦੇ ਕਰਮ ਕਰਾਂਗੇ। ਇਸ ਕਰਕੇ ਮੇਰੇ ਵੱਲੋਂ, ਹਿੰਦੂ ਤਖਤ ਦੀ ਗੱਦੀ ਵੱਲੋਂ, ਕਾਲੀ ਮਾਤਾ ਮੰਦਿਰ ਵੱਲੋਂ ਸਮੁੱਚੇ valmiki ਸਮਾਜ ਜਿਹੜਾ ਮੇਰਾ ਭਾਈਚਾਰਾ, ਮੇਰੇ ਭਰਾ ਤੇ ਭਗਵਾਨ valmiki ਜੀ ਦੇ ਚਰਨਾਂ ਦੇ ਵਿੱਚ ਦੁਬਾਰਾ ਕੋਟਨ ਕੋਟ ਜਿਹੜਾ ਡੰਡਵਤ ਪ੍ਰਣਾਮ ਤੇ ਸਮੁੱਚੇ ਜੀਵਨ ਸਿੰਘ ਨਗਰ ਨੂੰ ਲੱਖ ਲੱਖ ਵਧਾਈਆਂ ਤੇ ਇਹਨਾਂ ਦੀ ਯਾਤਰਾ ਜਿਹੜੀ ਆ ਉਹ ਸਫਲ ਹੋਵੇ ਤੇ ਭਗਵਾਨ ਇਹਨਾਂ ਦੀ ਹਾਜ਼ਰੀ ਆਪਣੇ ਚਰਨਾਂ ਦੇ ਵਿੱਚ ਲਾਣ। ਜੈ ਮਾਈ, ਜੈ ਮਹਾਕਾਲ।
ਹਾਂਜੀ ਪ੍ਰਧਾਨ ਜੀ, ਬੱਸਾਂ ਜਾ ਰਹੀਆਂ ਜਿਹੜੀਆਂ, ਕਿੱਥੋਂ ਜਾ ਰਹੀਆਂ ਤੇ ਕਿੰਨੀਆਂ ਬੱਸਾਂ?
ਸੋ ਸਭ ਤੋਂ ਪਹਿਲਾਂ ਜੈ valmiki, ਹਰ ਹਰ valmiki. ਔਰ ਬੜੀ ਖੁਸ਼ੀ ਔਰ ਭਾਗਾਂ ਵਾਲਾ ਦਿਨ ਮੰਨਦਾ, ਉਹਨਾਂ ਨੂੰ ਵੀ ਭਾਗਾਂ ਵਾਲਾ ਮੰਨਦਾ ਜਿਹੜੇ ਅੱਜ ਇਹ ਉਪਰਾਲਾ ਕਰਕੇ ਚੱਲੇ ਨੇ। ਅਕਸਰ ਇਹ ਇੱਕ ਅਜਿਹੀ ਟੀਮ ਹੈ ਜਿਹੜੀ ਅਕਸਰ ਜਿਹੜੇ ਧਾਰਮਿਕ ਉਪਰਾਲੇ ਆ, ਜਿਹੜੇ ਧਾਰਮਿਕ ਸਤਰ ਉੱਚੇ ਚੁੱਕਣ ਲਈ ਉਹ ਕਰਦੇ ਰਹਿੰਦੇ ਨੇ ਕਿ ਉਹਨਾਂ ਵਿੱਚੋਂ ਇੱਕ ਟੀਮ ਇਹ ਬਾਬਾ ਜੀਵਨ ਸਿੰਘ ਨਗਰ ਦੀ ਹੈ। ਸੋ ਮੈਂ ਇਹਨਾਂ ਦਾ ਤਾਂ ਧੰਨਵਾਦੀ ਹਾਂ ਦਿਲੋਂ, ਜਿਹੜੇ ਅੱਜ ਵੀ ਅਜਿਹੇ ਪ੍ਰਚਾਰਕ ਬੈਠੇ ਨੇਗੇ ਜਿਹੜੇ ਸਮਾਜ ਨੂੰ ਆਪਣੇ ਇਤਿਹਾਸ ਨਾਲ ਜਾਣੂ ਕਰਾਉਂਦੇ ਨੇ। ਸੋ ਉਸੇ ਨੂੰ ਮੁੱਖ ਰੱਖਦੇ ਹੋਏ ਅੱਜ ਬਾਬਾ ਜੀਵਨ ਸਿੰਘ ਨਗਰ Patiala ਤੋਂ ਪਾਵਨ valmiki ਤੀਰਥ ਅੰਮ੍ਰਿਤਸਰ ਵਿਖੇ ਅੱਜ ਦੋ ਬੱਸਾਂ ਜਿਹੜੀਆਂ ਸੰਗਤ ਦੀ ਰਵਾਨਾ ਹੋ ਰਹੀਆਂ ਨੇ ਭਗਵਾਨ valmiki ਮਹਾਰਾਜ ਦੇ ਦਰਸ਼ਨਾਂ ਦੇ ਲਈ। ਔਰ ਮੈਂ ਸੋਚਦਾ ਕਿ ਇਹ ਟੀਮ ਵੱਲੋਂ ਬਹੁਤ ਵੱਡਾ ਉਪਰਾਲਾ, ਸਾਨੂੰ ਸਾਰਿਆਂ ਨੂੰ ਹੀ ਮਤਲਬ ਕਿ ਅਜਿਹੇ ਉਪਰਾਲੇ ਆਪਣੀ ਆਪਣੀ ਜਿਹੜੀ valmiki ਕਲੋਨੀ ਆ ਉਹਨਾਂ ਦੇ ਵਿੱਚ ਕਰਦੇ ਰਹਿਣਾ ਚਾਹੀਦਾ। ਔਰ ਮੈਂ ਵਿਸ਼ੇਸ਼ ਤੌਰ ਤੇ ਇੱਥੇ ਪਹੁੰਚੇ ਅਸ਼ਵਨੀ ਸ਼ਰਮਾ ਜੀ, ਐਨ ਕੇ ਸ਼ਰਮਾ ਜੀ ਦੇ ਬ੍ਰਦਰ ਵਿਕਰਮ ਚੌਹਾਨ ਜੀ ਔਰ ਸਾਡੇ ਬ੍ਰਹਮਾਨੰਦ ਗਿਰੀ ਜੀ ਔਰ ਸਮੁੱਚੇ valmiki ਸਮਾਜ ਦੇ ਜਿੰਨਾ ਵੀ ਖੜਾ ਆ, ਔਰ ਸਾਰਿਆਂ ਨੂੰ ਮੈਂ ਬੇਨਤੀ ਇਹ ਵੀ ਕਰਨਾ ਚਾਹੁੰਦਾ ਕਿ ਜਿਹੜੇ ਭਗਵਾਨ valmiki ਮਹਾਰਾਜ ਹੋਏ ਨੇ, ਉਹ ਇਕੱਲੇ ਸਾਡੇ ਨਾਲ ਹੀ ਜੋੜ ਦਿੱਤਾ ਜਾਂਦਾ ਆ। ਅਕਸਰ ਦੇਖੋ ਜਿਹੜਾ ਇਤਿਹਾਸ ਆ, ਕਿਹਾ ਜਾਂਦਾ ਕਿ ਜੇ valmiki ਮਹਾਰਾਜ ਦੀ ਕਲਮ ਤੋਂ ਰਮਾਇਣ ਨਾ ਰਚਿਤ ਹੁੰਦੀ ਤਾਂ ਰਾਮ ਦਾ ਜਿਹੜਾ ਕੋਈ ਪ੍ਰਚਾਰ ਜਾਂ ਨਾਮ ਨਿਸ਼ਾਨ ਨਹੀਂ ਸੀ ਹੋਣਾ। ਉਸ ਨੂੰ ਮੁੱਖ ਰੱਖਦੇ ਹੋਏ ਮੇਰੀ ਬੇਨਤੀ ਹੈ ਕਿ ਵੱਧ ਤੋਂ ਵੱਧ ਹਿੰਦੂ ਸਮਾਜ ਨੂੰ ਵੀ ਉੱਥੇ ਜਾ ਕੇ ਨਤਮਸਤਕ ਹੋਣਾ ਚਾਹੀਦਾ ਹੈ ਔਰ ਆਪਣੇ ਇਤਿਹਾਸ ਨਾਲ ਜੁੜਨਾ ਚਾਹੀਦਾ ਕਿ ਭਗਵਾਨ valmiki ਮਹਾਰਾਜ ਦੀ ਦੇਣ ਕੀ ਹੈ। ਸੋ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਔਰ ਇਹ ਬਿਲਕੁਲ ਸਹੀ ਅਸ਼ਵਨੀ ਸ਼ਰਮਾ ਜੀ ਨੇ ਕਿਹਾ ਕਿ ਇਹ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਦੇਣ ਸੀ। ਇੱਕ ਸਮਾਂ ਸੀ ਜਦੋਂ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਸੀਗਾ, ਸੋ 2.5 ਕਰੋੜ ਰੁਪਈਆ ਪਾਵਨ valmiki ਤੀਰਥ ਲਈ ਦੇ ਰਿਹਾ ਸੀਗਾ ਬਣਾਉਣ ਲਈ। ਸੋ ਬਾਦਲ ਸਾਹਿਬ ਦੀ ਸੋਚ ਨੂੰ ਸਲਾਮ ਆ। ਪਾਰਟੀਆਂ 'ਚ ਕਿਤੇ ਵੀ ਰਹੋ, ਪਰ ਇਸ ਚੀਜ਼ ਦੇ ਜ਼ਰੂਰ ਰਿਣੀ ਰਹਾਂਗੇ ਕਿ ਬਾਦਲ ਸਾਹਿਬ ਨੇ ਉੱਥੇ ਉਹ ਤੋਂ 100 ਗੁਣਾ ਜ਼ਿਆਦਾ 250 ਕਰੋੜ ਰੁਪਈਆ ਲਾ ਕੇ ਪਾਵਨ valmiki ਤੀਰਥ ਦਾ ਨਿਰਮਾਣ ਕਰਵਾਇਆਗਾ ਔਰ ਇਸ ਦੇ ਅਸੀਂ ਸਦਾ ਰਿਣੀ ਰਹਾਂਗੇ। ਔਰ ਇੱਕ ਹੋਰ ਜਿਹੜੀ ਮੈਂ ਤੁਹਾਡੇ ਸਾਰਿਆਂ ਦੇ ਮਾਧਿਅਮ ਰਾਹੀਂ ਮੈਂ ਇੱਕ ਗੱਲ ਤੁਹਾਡੇ ਵਿੱਚ ਕਰਨਾ ਚਾਹੁੰਦਾ ਕਿ ਬਾਦਲ ਸਾਹਿਬ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ ਨਾ, ਉਸ ਸਮੇਂ ਨਾ ਜਿਹੜੀਆਂ ਬੱਸਾਂ ਸੀਗੀਆਂ ਉਹ ਭਾਵੇਂ ਕੋਈ ਵੀ ਤੀਰਥ ਸੀ, ਨੈਣਾ ਦੇਵੀ ਜਾਣਾ, ਹਰਮੰਦਰ ਸਾਹਿਬ ਜਾਣਾ, valmiki ਤੀਰਥ ਜਾਣਾ, ਚਿੰਤਪੂਰਨੀ ਮਾਤਾ ਤੇ ਜਾਣਾ, ਕਿਤੇ ਵੀ ਜਾਣਾ, ਉਹ ਫ੍ਰੀ ਸੀਗੀਆਂ। ਜਦੋਂ ਜਦੋਂ ਸਰਕਾਰਾਂ ਬਦਲਦੀਆਂ ਆਈਆਂ, ਇਹ ਹੱਕ ਵੀ ਸਾਡੇ ਤੋਂ ਖੋਹ ਲਏ ਗਏ। ਸੋ ਮੈਂ ਬੇਨਤੀ ਕਰਾਂਗਾ ਔਰ ਕੋਸ਼ਿਸ਼ ਕਰਾਂਗਾ ਜਿਹੜੀ ਵੀ ਅਸੀਂ ਪਾਰਟੀ ਦੇ ਵਿੱਚ ਹੁਣ ਅਸੀਂ ਕੰਮ ਕਰ ਰਹੇ ਹਾਂ ਅਕਾਲੀ ਦਲ ਦੇ ਵਿੱਚ, ਜਦੋਂ ਵੀ ਸਾਡੀ ਸਰਕਾਰ ਬਣਦੀ ਹੈ, ਅਸੀਂ ਇਹ ਜਿਹੜਾ ਇਹ ਵੀ ਬਹਾਲ ਕਰਾਵਾਂਗੇ ਕਿ ਦਰਸ਼ਨਾਂ ਲਈ ਨਿਰੰਤਰ ਬੱਸਾਂ ਜਿਹੜੀਆਂ ਚੱਲਦੀਆਂ ਰਹਿਣ। ਧੰਨਵਾਦ ਜੀ।
ਹਾਂਜੀ ਸਰ, ਅੱਜ ਬੱਸਾਂ ਲੈ ਕੇ ਜਾ ਰਹੇ ਹੋ ਸਰ, ਇਹਦੇ ਬਾਰੇ ਜਾਣਕਾਰੀ।
ਹਾਂਜੀ, ਜਿਹੜੀ ਅੱਜ ਸਾਡੇ patiala ਤੋਂ ਦੋ ਬੱਸਾਂ ਸਾਡੀਆਂ ਭਗਵਾਨ valmiki ਰਾਮ ਤੀਰਥ ਅੰਮ੍ਰਿਤਸਰ ਵਿਖੇ ਜਾ ਰਹੀਆਂ। ਮੈਂ ਸਭ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ ਕਿ ਜਿਹੜਾ ਧਰਮ ਦੇ ਨਾਲ ਜੁੜਿਆ ਹੋਇਆ ਇਹ, ਜਿਸ ਤਰ੍ਹਾਂ ਸਾਡੇ ਮੇਰੇ ਵੱਡੇ ਭਰਾ ਸ਼੍ਰੀ ਐਨ ਕੇ ਸ਼ਰਮਾ ਜੀ ਇੱਥੇ ਤੋਂ ਇਲੈਕਸ਼ਨ 'ਚ ਖੜ੍ਹੇ ਆ, ਮੈਨੂੰ ਵੀ ਇਹਨਾਂ ਨੇ ਮੌਕਾ ਦਿੱਤਾ ਇੱਥੇ ਪਹੁੰਚਣ ਦਾ ਔਰ ਬੜਾ ਮਨ ਨੂੰ ਮੈਨੂੰ ਲੱਗਿਆ ਵੀ ਜਿਹੜਾ ਜੇ ਮੈਨੂੰ ਪੋਲੀਟੀਕਲ ਤੌਰ 'ਤੇ ਦੇਖਾਂ, ਵੈਸੇ ਮੈਨੂੰ ਇਹ ਗੱਲ ਕਰਨੀ ਨਹੀਂ ਚਾਹੀਦੀ, ਪਰ ਮੈਨੂੰ ਬੜਾ ਆਪਣੇ ਆਪ ਨੂੰ ਇੱਕ ਸਕੂਨ ਮਿਲਿਆ। ਉਹ ਸਿਰਫ ਇਸ ਕਰਕੇ ਕਿ ਜੇ ਅੱਜ ਇਹ ਵਾਲਮੀਕ ਸੰਸਥਾ ਜਿਹੜਾ ਉੱਥੇ ਵਾਲਮੀਕ ਆਪਣਾ ਮੰਦਿਰ ਬਣਿਆ ਹੋਇਆ, ਸਾਡੀ ਸਰਕਾਰ ਸ਼੍ਰੋਮਣੀ ਅਕਾਲੀ ਦਲ ਵੱਲੋਂ ਬਣਿਆ ਸੀਗਾ ਤੇ ਇੱਕ ਲੋਕਾਂ 'ਚ ਵੱਡਾ ਉਤਸ਼ਾਹ ਹੈ ਇਹਨੂੰ ਲੈ ਕੇ। ਜਦੋਂ ਮੈਨੂੰ ਲੱਗਦਾ ਵੀ ਜਦੋਂ ਇਸ ਤਰ੍ਹਾਂ ਉੱਥੇ ਸੰਗਤ ਜਾਂਦੀ ਹੈ, ਮੈਂ ਤਾਂ ਪਹਿਲੀ ਵਾਰ ਦੇਖਿਆ ਵੀ ਉੱਥੇ ਉਤਸ਼ਾਹ ਨਾਲ ਬੰਦੇ ਜਾ ਰਹੇ ਹੈ ਔਰ ਬੜਾ ਅੱਛਾ ਲੱਗਿਆ ਮੈਨੂੰ, ਆਪਣੇ ਆਪ ਨੂੰ ਬਹੁਤ ਸਕੂਨ ਮਿਲਿਆ ਕਿ ਜਿਹੜਾ ਪਾਰਟੀ ਨੇ ਇਹ ਕੰਮ ਕੀਤਾ ਸੀ ਵਾਕਈ ਕਿਸੇ ਦੇ ਕੰਮ ਆ ਰਿਹਾ। ਔਰ ਮੈਂ ਸਾਰੀ ਸੰਗਤ ਨੂੰ ਵਧਾਈ ਦੇਣਾ ਚਾਹੁੰਦਾ ਕਿ ਤੁਸੀਂ ਹੋਰ ਵੀ ਵੱਧ ਚੜ੍ਹ ਕੇ ਉੱਥੇ ਪਹੁੰਚੋ ਤਾਂ ਕਿ ਆਪਾਂ ਆਉਣ ਵਾਲੀਆਂ ਪੀੜ੍ਹੀਆਂ ਜਿਹੜੀ ਸਾਡੀਆਂ ਉਹ ਸ਼ਾਸਤਰ ਨਾਲ ਤੇ ਆਪਣੇ ਧਾਰਮਿਕ ਜਿਹੜੇ ਵਿਚਾਰ ਹੈ ਉਹਨਾਂ ਨਾਲ ਜੁੜੇ।